ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੇ ਸੂਟ ਬਈ, ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ। ਤੁਹਾਡੀ ਡਿਮਾਂਡ ਦੇ ਉੱਪਰ ਆਪਾਂ ਨੂੰ ਦੁਬਾਰਾ ਲੈ ਕੇ ਆਏ ਆ ਇਹ ਸੂਟ। ਬਹੁਤ ਸੋਹਣੇ ਸੋਹਣੇ ਪੈਚ ਵਰਕ ਦੇ ਡਿਜ਼ਾਈਨ ਤੁਸੀਂ ਦੇਖੋ, ਮਹਿਰੂਨ ਕਲਰ ਦੇ ਨਾਲ ਕੰਟਰਾਸਟ ਹੈ ਇਹਦਾ, ਪ੍ਰਿੰਟਡ ਦੀ ਸ਼ਰਟ ਰਹਿਣ ਵਾਲੀ ਹੈ। ਰੇਟ ਉਹੀ ਪਹਿਲਾਂ ਵਾਲਾ ਹੀ ਰਹੂਗਾ, ਸੱਤ ਸੌ ਰੁਪਏ ਦੇ ਵਿੱਚ ਦੋ ਸੂਟ। ਠੀਕ ਹੈ ਜੀ, ਬਹੁਤ ਸੋਹਣੇ ਪੈਚ ਦੇ ਵਰਕ ਨੇ, ਬੁਟੀਕ ਦੀਆਂ ਆਈਟਮਾਂ ਨੇ। ਤੁਸੀਂ ਸਾਡੇ ਨਾਲ WhatsApp ਤੇ ਜਾ ਕੇ ਸਾਨੂੰ ਸਕਰੀਨਸ਼ਾਟ ਲਈ ਜਾਇਓ, ਜਿਹੜੇ ਜਿਹੜੇ ਸੂਟ ਪਸੰਦ ਆਉਣਗੇ ਸਾਨੂੰ ਆਰਡਰ ਤੁਸੀਂ ਕਰ ਸਕਦੇ ਹੋ। ਠੀਕ ਹੈ, ਜੇ ਕਿਸੇ ਭੈਣ ਭਰਾ ਨੂੰ ਵੱਧ ਕੁਆਂਟੀਟੀ ਦੇ ਵਿੱਚ ਇਹ ਸੂਟ ਚਾਹੀਦੇ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਹਰ ਪ੍ਰਕਾਰ ਦੀ ਆਈਟਮ ਜਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ ਲੈ ਸਕਦੇ ਹੋ। ਬਹੁਤ ਸੋਹਣਾ ਪੈਚ ਵਰਕ ਮਹਿਰੂਨ ਦੇ ਨਾਲ ਪਹਿਲਾ ਕਲਰ ਹੋ ਗਿਆ ਜੀ ਇਹ। ਠੀਕ ਹੈ, ਅਗਲਾ ਦੇਖੋ ਜੀ, ਇਹ ਆ ਗਿਆ ਦੂਸਰੇ ਨੰਬਰ ਦਾ। ਇਹਦੀ ਵੀ ਸ਼ਰਟ ਵੀ ਬਹੁਤ ਸੋਹਣੀ ਹੈ ਤੇ ਨਾਲ ਆਪਣਾ ਪੈਚ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ ਸੂਟ ਤੇ। ਸਕਰੀਨਸ਼ਾਟ ਤੁਸੀਂ ਲੈ ਲੈਣਾ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੇ ਸਾਨੂੰ ਸੈਂਡ ਕਰ ਦਿਓ WhatsApp ਦੇ ਉੱਪਰ। WhatsApp ਦਾ ਨੰਬਰ ਆਪਾਂ ਨੀਚੇ ਲਿਖਿਆ ਹੋਇਆ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹੋਰ ਵੀ ਹਰ ਪ੍ਰਕਾਰ ਦਾ ਕੱਪੜਾ ਆਪਣੇ ਕੋਲੇ ਬਹੁਤ ਹੀ ਜੈਨੂਅਨ ਰੇਟਾਂ ਤੇ ਮਿਲਦਾ ਹੈ। ਆ ਦੇਖੋ ਜੀ, ਬਲੈਕ ਦੇ ਨਾਲ ਕੰਬੀਨੇਸ਼ਨ ਆ ਗਿਆ, ਪ੍ਰਿੰਟਡ ਆ ਗਈ ਸ਼ਰਟ। ਇਹ ਪੈਚ ਦਾ ਬਹੁਤ ਸੋਹਣਾ ਵਰਕ। ਸੱਤ ਸੌ ਰੁਪਏ ਦੇ ਵਿੱਚ ਦੋ ਸੂਟ ਤੁਸੀਂ ਕਿਤੇ ਬੈਠੇ ਵੀ ਆਰਡਰ ਕਰ ਸਕਦੇ ਹੋ। ਤੁਹਾਡਾ ਭਰੋਸੇਮੰਦ ਇੱਕੋ ਇੱਕ class house, Khalsa cloth house, ਪਿੰਡ ਖਡਿਆਲ। ਦੇਖੋ ਜੀ, ਅਗਲੀ ਆਈਟਮ ਵੀ ਦੇਖ ਲਓ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਸ ਤਰ੍ਹਾਂ ਦੀ ਸ਼ਰਟ ਰਹਿਣ ਵਾਲੀ ਹੈ ਤੇ ਨਾਲ ਦਾ ਹੀ ਰਹਿਣ ਵਾਲਾ ਪੈਚ ਦਾ ਵਰਕ ਇਹਦੇ ਵਿੱਚ। ਦੇਖੋ ਜੀ, ਬਹੁਤ ਸੋਹਣੀ ਆਈਟਮ। ਸਕਰੀਨਸ਼ਾਟ ਕਰਨ ਦੇ ਵਿੱਚ ਤੁਹਾਨੂੰ ਆਸਾਨੀ ਹੋ ਜਾਏ, ਕਿਉਂਕਿ ਸਾਨੂੰ ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਤੁਸੀਂ ਡਿਜ਼ਾਈਨ ਥੋੜ੍ਹੇ ਦਿਖਾਉਣੇ ਹੋ। ਠੀਕ ਹੈ ਜੀ, ਅੱਜ ਤੁਹਾਡੇ ਵਾਸਤੇ ਥੋੜ੍ਹੇ ਸੂਟ ਖੋਲ੍ਹੇ ਹੈ, ਕਿਉਂਕਿ ਸਮਾਂ ਬਹੁਤ ਘੱਟ ਹੁੰਦਾ ਬਾਈ, ਸ਼ਾਮ ਤੱਕ ਕਸਟਮਰ ਆਉਣ ਕਰਕੇ ਸਾਡੇ ਕੋਲ ਸਮਾਂ ਨਹੀਂ ਰਹਿੰਦਾ। ਦੇਖੋ ਜੀ, ਅੱਜ ਆਪਾਂ ਵੀਡੀਓ ਬਣਾਈ ਹੈ ਤੇ ਬਾਕੀ WhatsApp ਦੇ ਉੱਪਰ ਤੁਸੀਂ ਤਸਵੀਰਾਂ ਵੈਸੇ ਵੀ ਮੰਗਵਾ ਸਕਦੇ ਹੋ ਕਿਸੇ ਵੀ ਚੀਜ਼ ਦੀਆਂ। ਇਹ ਹੋ ਗਏ ਤੇ ਇਸ ਤਰ੍ਹਾਂ ਦੇ ਸੂਟ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਕਾਫੀ ਆਉਣਗੇ। ਆਹ ਡਿਜ਼ਾਈਨ ਆਊਗਾ, ਆਹ ਡਿਜ਼ਾਈਨ ਆਉਣਗੇ, ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਡਿਜ਼ਾਈਨ ਮਿਲ ਦੇ ਦਾਂਗੇ ਵੀਰੇ। ਇਹਦੇ ਵਿੱਚ ਇੱਕੇ ਗੂੜੇ ਸਾਰੇ ਡਿਜ਼ਾਈਨ ਦੇ ਦਾਂਗੇ, ਜਿੰਨੇ ਮਰਜ਼ੀ ਸੂਟ ਤੁਸੀਂ ਲਿਜਾ ਸਕਦੇ ਹੋ। ਸੱਤ ਸੌ ਰੁਪਏ ਦੇ ਵਿੱਚ ਦੋ ਸੂਟ ਆਰਡਰ ਕਰ ਸਕਦੇ ਹੋ। ਇੱਕ ਰਿਕੁਐਸਟ ਅਸੀਂ ਜ਼ਰੂਰ ਕਰਾਂਗੇ ਵੀ ਜਿਹੜੀ ਕਿ ਕੋਰੀਅਰ ਦਾ ਚਾਰਜ ਹੋਊਗਾ ਉਹ ਤੁਹਾਡਾ ਹੋਊਗਾ। ਇਹ ਰੇਟ ਸਾਡਾ ਹੈਗਾ ਜੀ ਸ਼ਾਪ ਦਾ, ਇੱਥੇ ਆ ਕੇ ਤੁਸੀਂ ਸਾਤੋਂ ਸੱਤ ਸੌ ਰੁਪਏ ਦੇ ਵਿੱਚ ਦੋ ਲਿਜਾ ਸਕਦੇ ਹੋ। ਜੇ ਤੁਸੀਂ ਘਰੇ ਬੈਠ ਕੇ ਮੰਗਵਾਉਣਾ ਚਾਹੁੰਦੇ ਹੋ, ਕਿਤੇ ਵੀ ਬੈਠੋ, ਤਾਂ ਉਹ ਤੁਹਾਡਾ ਖਰਚਾ ਹੋਊਗਾ। ਕਿਤੇ ਹੀ ਮੰਗਵਾਉਣਾ, ਕੈਸ਼ ਔਨ ਡਿਲੀਵਰੀ ਨਹੀਂ ਹੋਊਗੀ। ਪੇਮੈਂਟ ਆਨਲਾਈਨ ਪਹਿਲਾਂ ਲਈ ਜਾਊਗੀ, ਫਿਰ ਸੂਟ ਬਾਅਦ ਦੇ ਵਿੱਚ ਆਰਡਰ ਕੀਤੇ ਜਾਣਗੇ। ਠੀਕ ਹੈ ਜੀ, ਇਹ ਨੋਟ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।